ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੀਂਹ ਪੈ ਕੇ ਹਟ ਲਿਆ। ਮੀਂਹ ਪੈਣ ਦੀ ਖੁਸ਼ੀ ਵਿੱਚ ਆਪਾਂ ਬਣਾਉਣ ਲੱਗੇ ਹਾਂ ਪਕੌੜੇ। ਪਕੌੜੇ ਕੀ ਪਕੌੜੇ, ਫਰੈਂਚ ਫਰਾਈਜ਼ ਵਿੱਚ, ਪਿਆਜ਼ਾਂ ਦੇ ਪਕੌੜੇ ਵਿੱਚ, ਸ਼ਿਮਲਾ ਮਿਰਚ ਦੇ ਪਕੌੜੇ, ਹਨਾ, ਪਤਾ ਨਹੀਂ ਕੀ ਕੁਛ, ਬਹੁਤ ਕੁਛ ਬਣਾਉਣ ਲੱਗੇ। ਤੁਹਾਨੂੰ ਦਿਖਾਉਂਦੇ ਹਾਂ, ਹਨਾ, ਵੀ ਕੀ ਕੁਛ ਬਣਾਵਾਂਗੇ। ਇੱਧਰ ਮੈਂ ਇੱਕ ਵਾਰੀ ਨਾ ਕੜਾਹੀ 'ਚ ਤੇਲ ਗਰਮ ਕਰ ਲਿਆ ਸੀਗਾ। ਤੇਲ ਗਰਮ ਕਰਕੇ ਇੱਕ ਵਾਰ ਜੀ ਨਾ ਮੈਂ ਕੜਾਹੀ 'ਚ ਚੰਗੀ ਤਰ੍ਹਾਂ ਜਿਹੜਾ ਤੇਲ ਹੈ ਐਨ ਕਾੜ ਲਿਆ ਸੀਗਾ। ਤੇ ਆਪਾਂ ਸਮਾਨ ਦਿਖਾ ਦੀ ਤੁਹਾਨੂੰ, ਆਪਾਂ ਨੇ ਕਿਹੜਾ ਕਿਹੜਾ ਸਮਾਨ ਲਿਆ। ਇਹ ਜੀ ਆਪਾਂ ਨੇ ਆਲੂ ਨੂੰ ਬਰੀਕ ਬਰੀਕ ਚੀਰ ਲਿਆ ਤੇ ਇਹਨਾਂ ਨੂੰ ਪਾਣੀ ਦੇ ਵਿੱਚ ਉਬਾਲ ਲਿਆ ਸੀਗਾ। ਉਬਾਲ ਕੇ ਨਾ ਐਦਾਂ ਜਿਹੜਾ ਇਹ ਕੱਪੜਾ ਹੈ, ਆ ਦੇਖੋ, ਇੱਧਰ ਤੁਹਾਨੂੰ ਦਿਖਾ ਦਿੰਦੀ ਹਾਂ, ਆ ਕੱਪੜੇ ਦੇ ਵਿੱਚ ਰੱਖੇ ਹੋਏ ਨੇ ਐਦਾਂ, ਤਾਂ ਜੋ ਜਿਹੜਾ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਸੌਖਾ ਹੋ ਜਾਵੇ। ਤੇ ਇੱਧਰ ਹੈਗੇ ਜੀ ਆਪਣੇ ਪਿਆਜ਼ ਬਰੀਕ ਬਰੀਕ ਚੀਰੇ ਹੋਏ, ਤੇ ਇਹ ਹੈਗੀ ਜੀ ਆਪਣੀ ਸ਼ਿਮਲਾ ਮਿਰਚ। ਬੱਚਿਆਂ ਵਾਸਤੇ ਬਣਾਵਾਂਗੇ ਆਪਾਂ ਫਰੈਂਚ ਫਰਾਈਜ਼, ਤੇ ਆਪ ਆਪਾਂ ਪਿਆਜ਼ ਤੇ ਸ਼ਿਮਲਾ ਮਿਰਚ ਦੇ ਪਕੌੜੇ ਖਾਵਾਂਗੇ। ਤੇ ਇਹ ਲੈ ਲਿਆ ਜੀ ਆਪਾਂ ਨੇ ਬੇਸਣ ਪਕੌੜੇ ਬਣਾਉਣ ਵਾਸਤੇ। ਇਹ ਮਟੀਰੀਅਲ ਹਜੇ ਇੱਧਰ ਰੱਖ ਲੈਂਦੇ ਹਾਂ, ਜਿਹੜੇ ਮਟੀਰੀਅਲ ਦੀ ਹਜੇ ਲੋੜ ਨਹੀਂ ਹੈਗੀ। ਲਓ ਜੀ, ਸਭ ਤੋਂ ਪਹਿਲਾਂ ਆਪਣਾ ਫਰੈਂਚ ਫਰਾਈਜ਼ ਬਣਾਈਏ ਤੇ ਉਹਦੇ ਵਿੱਚ ਆਪਾਂ ਤੁਹਾਨੂੰ ਸਮਾਨ ਦੱਸਦੇ ਹਾਂ ਕਿ ਆਪਾਂ ਨੇ ਕੀ ਕੀ ਲੈਣਾ ਹੈ। ਕੋਰਨ ਫਲੋਰ, ਚਾਟ ਮਸਾਲਾ, ਅਮਚੂਰ ਤੇ ਬਾਕੀ ਕਾਲੀ ਮਿਰਚ, ਨਮਕ ਤੇ ਲਾਲ ਮਿਰਚ ਹਲਕੀ ਜਿਹੀ। ਲੋ ਜੀ, ਸਭ ਤੋਂ, ਹਾਂਜੀ, ਬਣਾ ਰਹੇ ਹਾਂ ਪੁੱਤ। ਲੋ ਜੀ, ਇਹਦੇ ਵਿੱਚ ਆਪਾਂ ਪਾ ਦਾਂਗੇ ਨਮਕ। ਥੋੜਾ ਥੋੜਾ ਜਿਹਾ ਪਾ ਕੇ ਬਣਾਵਾਂਗੇ ਨਮਕ ਵਗੈਰਾ ਸਾਰਾ ਕੁਝ ਰਲਾ ਕੇ, ਕਿਉਂਕਿ ਜੇ ਆਪਾਂ ਰਲਾ ਕੇ ਰੱਖਦੇ ਤਾਂ ਇਹਨਾਂ ਨੇ ਪਾਣੀ ਜਿਹਾ ਛੱਡ ਦੇਣਾ, ਫਿਰ ਉਹ ਚੰਗੇ ਨਹੀਂ ਬਣਦੇ। ਲੋ ਜੀ, ਨਮਕ, ਹਲਕੀ ਜਿਹੀ ਕਾਲੀ ਮਿਰਚ, ਥੋੜੀ ਜਿਹੀ ਪਾ ਦਿੱਤੀ ਆਪਾਂ ਨੇ ਲਾਲ ਮਿਰਚ, ਇਹਦੇ ਤੋਂ ਭੁੱਕ ਜਿਹੀ ਗਈ। ਹਵਾ ਬਹੁਤ ਚੱਲ ਰਹੀ ਹੈ। ਤੇ ਇਹ ਲਿਆ ਜੀ ਆਪਾਂ ਨੇ ਇਹਨਾਂ ਦਾ ਚਾਟ ਮਸਾਲਾ, ਥੋੜਾ ਜਿਹਾ ਅਮਚੂਰ। ਮਤਲਬ ਕਿ ਜਿੰਨੀ ਵਾਰੀ ਆਪਾਂ ਨੇ ਬਣਾਉਣੇ, ਸਾਰਾ ਸਮਾਨ ਆਪਾਂ ਨੇ ਥੋੜਾ ਥੋੜਾ ਇਹਦੇ ਉੱਪਰ ਪਾ ਲੈਣਾ। ਤੇ 2 ਚਮਚ ਪਾ ਦਾਂਗੇ ਜੀ ਆਪਾਂ ਕੋਰਨ ਫਲੋਰ ਦੇ। ਬਣ ਰਹੇ ਜੀ ਪਕੌੜੇ। ਉਹ ਜੀ, ਇਹ ਤਾਂ ਕੱਚੇ ਐ। ਲਓ ਜੀ, ਇਹਦੇ ਉੱਪਰ ਆਪਾਂ ਚੰਗੀ ਤਰ੍ਹਾਂ ਜਿਹੜੀ ਕੋਰਨ ਫਲੋਰ ਦੀ ਕੋਟਿੰਗ ਕਰ ਲੈਣੀ ਹੈ। ਵੀਰੇ ਨੇ ਕੁੰਡੀ ਲਾ ਲਈ, ਝਾਵਾਂ ਚੜ ਗਈਆਂ ਅੰਦਰ।
ਹਾਏ। ਲਓ ਜੀ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਦਾਂ ਮਿਕਸ ਕਰ ਲਿਆ ਤੇ ਹੁਣ ਇਹਨਾਂ ਨੂੰ ਆਪਾਂ ਬਣਨੇ ਪਾ ਦਾਂਗੇ। ਓਏ ਨਹੀਂ ਵੀਰ ਜੀ। ਖੋਲ ਵੀਰ ਜੀ, ਦਰਵਾਜ਼ਾ ਖੋਲ ਦੇ, ਕਹਿੰਦੇ ਵੀਰ ਜੀ। ਓ ਵੀਰ ਜੀ, ਖੋਲ ਦੇ ਦਰਵਾਜ਼ਾ। ਉਹ ਅੰਦਰ ਪੁੱਤ ਦੀ ਗੈਸ ਜੀ ਹੋ ਜਾਂਦੀ ਹੈ ਝਾਗ ਜੀ। ਜੇ ਤੂੰ ਜਾਣਾ ਹੈ ਤੂੰ ਅੰਦਰ ਮਾਰ ਲੈ ਉਹਨੂੰ ਇੱਕ ਵਾਰੀ। ਤੇ ਦਰਵਾਜ਼ਾ ਲਾ ਦੋ। ਜਾ ਬਰਸ਼, ਤੂੰ ਵੀ ਅੰਦਰ, ਫੇਰ ਆਇਓ ਖਾਣ। ਲਓ ਜੀ, ਏਦਾਂ ਆਪਾਂ ਇਹਨਾਂ ਨੂੰ ਹਿਲਾਈ ਜਾਵਾਂਗੇ ਥੋੜੀ ਥੋੜੀ ਦੇਰ ਬਾਅਦ। ਤੇ ਜਿਹੜੇ ਇਹ ਵਾਲੇ ਆਪਣੇ ਫਰੈਂਚ ਫਰਾਈਜ਼ ਬਣਾਏ ਹੋਏ ਨੇ, ਇਹ ਵੀ ਵਿੱਚ ਪਾ ਲਾਂਗੇ ਇਹਦੇ। ਤੇ ਤੁਸੀਂ ਜਦੋਂ ਇਹਨਾਂ ਨੂੰ ਪਾਣੀ 'ਚ ਉਬਾਲਣਾ ਹੈ, ਉਸ ਤੋਂ ਬਾਅਦ 'ਚ ਇਹਨਾਂ ਨੂੰ ਕਿਸੇ ਪੌਣੇ ਦੇ ਵਿੱਚ ਜਾਂ ਕਿਸੇ ਕੱਪੜੇ ਦੇ ਵਿੱਚ ਪਾ ਲਿਓ, ਤਾਂ ਜੋ ਇਹਨਾਂ ਦਾ ਪਾਣੀ ਸੋਖਤਾ ਹੋ ਜਾਵੇ। ਰੱਬ ਨੇ ਮੀਂਹ ਪਾ ਕੇ ਵੈਸੇ ਕਰ ਤਾਂ ਵਧੀਆ ਦਿੱਤਾ। 2 ਤਰੀਕ ਦਾ ਮੀਂਹ ਦੱਸਿਆ ਵੀ ਹੋਇਆ ਸੀਗਾ, ਰੱਬ ਨੇ ਆਪਣਾ ਪੂਰਾ ਕਰਤਾ ਵੀ ਹਾਂਜੀ ਵੀ ਮੀਂਹ ਪੈ ਗਿਆ। ਪਰ ਹੁਣ ਫੇਰ ਇੰਨੀ ਕੁ ਜ਼ਿਆਦਾ ਬਾਹਰ ਗਰਮੈਸ਼ ਹੋ ਗਈ ਨਾ, ਬਾਹਰ ਨਹੀਂ ਖੜਿਆ ਜਾਂਦਾ ਹੈਗਾ। ਬੱਚੇ ਕਹਿੰਦੇ ਸਾਨੂੰ ਪਕੌੜੇ ਬਣਾ ਕੇ ਦਿਓ ਵੀ ਮੀਂਹ ਪੈ ਗਿਆ। ਮੈਂ ਕਿਹਾ ਚਲੋ, ਦੋ ਚਾਰ ਛੁੱਟੀਆਂ ਰਹਿ ਗਈਆਂ, ਫਿਰ ਤਾਂ ਸਕੂਲ 'ਚ ਚਲੇ ਜਾਣਾ, ਫਿਰ ਕਿਹੜੇ ਪਕੌੜੇ, ਕਿਹੜਾ ਸਮਾਨ, ਕੁਛ ਨਹੀਂ ਖਾ ਹੋਇਆ ਕਰਨਾ। ਫਿਰ ਤਾਂ ਬਸ ਫਟਾਫਟ ਸਕੂਲ 'ਚ ਭੱਜਿਆ ਕਰਨਾਗੇ। ਬਾਹਰ ਮੈਂ ਪੱਖਾ ਲਾਇਆ ਹੋਇਆ ਤਾਂ ਜਿਹੜਾ ਧੂੰਆਂ ਜਿਹਾ ਹੈ ਜਾਂ ਕੁਛ ਵੀ ਇਹਦੇ ਇੱਕ ਨਾ ਪਤਾ ਨਹੀਂ ਚਮਰਾਹਟ ਜਿਹੀ ਚੜ੍ਹਦੀ ਆ ਅੱਖਾਂ ਨੂੰ। ਉਹ ਵਾਲੀ ਗੈਸ ਨਹੀਂ ਚੜ੍ਹਦੀ, ਜਦੋਂ ਭੱਠੀ ਚਲਾ ਲਈ ਨਾ ਫਿਰ ਬਹੁਤ ਚੜ੍ਹਦੀ, ਪਤਾ ਨਹੀਂ ਕਿਉਂ ਚੜ੍ਹਦੀ ਹੈ, ਇਹ ਨਹੀਂ ਪਤਾ ਹੈਗਾ। ਤੁਸੀਂ ਵੀ ਦੱਸਿਓ, ਜਦੋਂ ਤੁਸੀਂ ਭੱਠੀ ਲਾਉਂਦੇ ਹੋ ਜਦ ਤੁਹਾਡੇ ਵੀ ਅੱਖਾਂ 'ਤੇ ਇੱਦਾਂ ਚਮਰਾਹਟ ਜਿਹੀ ਲੱਗਦੀ ਹੈ? ਸਾਰੇ ਘਰ 'ਚ ਨਾ ਜਿਵੇਂ ਨਮਕ ਜਿਹੇ ਵਾਲਾ ਉਹ ਧੂੰਆਂ ਜਿਹਾ ਹੋ ਜਾਊਗਾ, ਅੱਖਾਂ 'ਚ ਉੱਡ ਜਾਂਦਾ ਹੈ ਫਿਰ। ਆਪਾਂ ਇਹਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਐਨ ਕ੍ਰਿਸਪੀ ਨਹੀਂ ਹੁੰਦੇ, ਕਰੰਚੀ ਨਹੀਂ ਹੁੰਦੇ। ਜਦੋਂ ਐਨ ਕ੍ਰਿਸਪੀ ਕਰੰਚੀ ਹੋ ਜਾਣਗੇ ਨਾ, ਫਿਰ ਉਦੋਂ ਕੱਢ। ਲਓ ਜੀ, ਇਹ ਦੇਖੋ, ਜਿਹੜੇ ਫਰੈਂਚ ਫਰਾਈਜ਼ ਆਪਣੇ ਬਣ ਕੇ ਤਿਆਰ ਹੋ ਗਏ।
ਦੀਦੀ, ਜ਼ਿਆਦਾ ਰੜ ਗਏ।
ਕੁਛ ਨਹੀਂ ਹੁੰਦਾ, ਫਿਰ ਕਰੰਚੀ ਵੀ ਉਹੀ ਬਣਨੇ ਆ।
ਚਲ।
ਲਓ ਜੀ, ਆਪਾਂ ਇਹਨੂੰ ਕੱਢ ਲਾਂਗੇ।
ਐਂ ਕਰ ਸੁਨੀਤਾ, ਤੂੰ ਨਾ ਇਹਨਾਂ ਨੂੰ ਨਿਆਣਾ ਲਈ ਦੀ। ਫਰਿੱਜ ਕੇ ਵਿੱਚ ਉਹ ਪਿਆ, ਕੌਲੀ ਮਾ ਪਾ ਕੇ ਦੇ ਆ। ਘਰ ਕੀ ਬਣਾਈ ਉਹ ਜਿਹੜੀ ਗੋਲ ਗੱਪਿਆਂ ਵਾਲੀ। ਉਹ ਵਾਲੇ ਆਲੂ ਹੋ ਗਏ।
ਉਹ ਦੀਦੀ ਨੇ ਪੁੱਛਿਆ ਜੀ, ਦੀਦੀ ਦੇ ਘਰੇ ਪਾਏ ਤੇ ਮੈਕਰੋਮਾ।
ਉਹਨਾਂ ਨੂੰ ਬਾਅਦ ਮਾ ਕੱਢ ਦੂੰਗੀ, ਮੈਂ ਹੁਣ ਆਹ ਪਕੌੜਿਆਂ ਦਾ ਰਲਾ ਲਵਾਂ। ਕੋਰਨ ਫਲੋਰ ਲਿਆਉਣਾ ਪਊਗਾ, ਉਹ ਖਤਮ ਹੋਣੇ ਵਾਲਾ ਬਸ। ਲਓ ਜੀ, ਹੁਣ ਆਪਾਂ ਪਕੌੜੇ ਬਣਾਉਣ ਵਾਸਤੇ ਇਹਦੇ ਵਿੱਚ ਪਾਵਾਂਗੇ ਨਮਕ, ਲਾਲ ਮਿਰਚ, ਕਾਲੀ ਮਿਰਚ, ਜੀਰਾ, ਹਲਦੀ, ਚਾਟ ਮਸਾਲਾ ਪਾ ਲਾਂਗੇ ਥੋੜਾ ਜਿਹਾ। ਤੇ ਇਹ ਹੈਗਾ ਜੀ ਸਿਰਕਾ, ਥੋੜਾ ਜਿਹਾ ਪਾਵਾਂਗੇ ਸਿਰਕਾ ਖਟਾਸ ਵਾਸਤੇ। ਮਿਲੇ ਮੈਂ ਦਹੀਂ ਦੀ ਕੌਲੀ ਉੱਥੇ ਛੱਡ ਆਈ, ਦੇਖੀ ਆਈ ਹੋ ਗਈ।
ਆ ਪਿਆ।
ਤੇ ਆ ਪਾ ਲਾਂਗੇ ਜੀ ਦਹੀਂ।
ਨੂਣ ਘੱਟ ਪੈ ਗਿਆ।
ਉੱਪਰ ਸਿੱਟ ਦੇਣਾ ਥਾ। ਚਲ ਕੋਈ ਨਹੀਂ, ਕੋਈ ਨਹੀਂ। ਹਾਂ, ਹਾਂ, ਪਿਆ ਆ ਦੇਖਾ, ਹੋਰ ਮਾੜੇ ਉਹ ਪਾਇਆ ਫਿਰ ਆ ਲੈ ਲਈ। ਆ ਪੱਕ ਗਏ ਨਾ ਹਜੇ। ਲੋ ਜੀ, ਨਮਕ ਮਿਰਚ ਨੂੰ ਆਪਾਂ ਇਹਦੇ ਵਿੱਚ ਰਲਾ ਲਾਂਗੇ। ਸੁਖਵਿੰਦਰ, ਮੈਂ ਪਾਣੀ ਲਿਆਉਣਾ ਭੁੱਲ ਗਈ, ਪਾਣੀ ਦੇ ਇੱਕ ਗਲਾਸ। ਉਹ ਚੱਕ ਲੈ ਪਿੱਛੇ ਦੀ ਪੀੜੀ। ਲੋ ਜੀ, ਬੇਸਣ ਨੂੰ ਆਪਾਂ ਘੋਲ ਲਾਂਗੇ। ਬਸ ਤੁਸੀਂ ਇਹੋ ਜਿਹਾ ਪਤਲਾ ਜਿਹਾ ਠੀਕ ਠੀਕ ਜਿਹਾ ਘੋਲ ਬਣਾ ਲਿਓ, ਜਿਹਦੇ ਨਾਲ ਤੁਹਾਡੇ ਪਕੌੜੇ ਚੰਗੀ ਤਰ੍ਹਾਂ ਬਣ ਜਾਣ। ਪਹਿਲਾਂ ਆਪਾਂ ਬਣਾਵਾਂਗੇ ਸ਼ਿਮਲਾ ਮਿਰਚ ਦੇ ਪਕੌੜੇ, ਫਿਰ ਉਸ ਤੋਂ ਬਾਅਦ 'ਚ ਇਹਦੇ ਵਿੱਚ ਬੇਸਣ ਪਾ ਲਾਂਗੇ। ਕੀ ਕਹਿ ਰਹੇ? ਦਰਵਾਜ਼ਾ ਲਾਇਆ ਉਹਨਾਂ ਕੋਲ।
ਝਾਲ ਝਾਲ ਜੀ ਕੱਢ ਦੇ। ਲੋ ਜੀ, ਬੇਸਣ ਦਾ ਘੋਲ ਆਪਣਾ ਬਣ ਕੇ ਤਿਆਰ ਹੈ। ਸਵਿੰਦਰ, ਰੋਕ ਦੇ ਇੰਨੀ ਤੂੰ ਵੀਡੀਓ ਚਲਾਤੀ। ਮੈਨੂੰ ਉਹ ਦੇ ਦੇ ਥਾਲੀ ਇੱਕ ਸ਼ਿਮਲਾ ਮਿਰਚ ਦੇ ਪਕੌੜੇ ਪਾਉਣ ਵਾਸਤੇ। ਜਾਂ ਲਿਆ ਪਾਣੀ। ਅੱਜ ਸ਼ਿਮਲਾ ਮਿਰਚ ਅਸੀਂ ਲੰਬੀ ਲੰਬੀ ਚੀਰਦੀ, ਗੋਲ ਨਹੀਂ ਚੀਰੀਆਂ ਹੈਗੀਆਂ। ਮੈਨੂੰ ਉਹ ਫੜਾ ਦਿੰਦੀ ਮਾੜਾ ਜਿਹਾ ਥਾਲੀ ਪਕੌੜੇ ਪਾਉਣ ਵਾਸਤੇ। ਉਹ ਖੜ ਜਾ, ਮੰਮਾ ਨੇ ਤੇ ਸਾਹਮਣੇ ਆ ਜਾਣਾ ਏ। ਪਕੌੜੇ ਲੈ ਕੇ ਆਓ ਮੰਮਾ। ਸਵਾਦ ਲੱਗੇ ਉਹ ਮੈਂ ਕਿਆ ਘੱਟਦਾ
ਨੂਣ ਘੱਟ ਗਿਆ।
ਗਲੀ ਚਲਾ ਦੂੰ ਫਿਰ ਆਲੂ ਦੇ ਪਕੌੜੇ ਹੋਏ, ਹੋਰ ਕਿਆ ਆ।
ਪਰ ਧੂੰਆਂ ਨਹੀਂ ਕੱਢਿਆ ਇੱਥੇ ਵੀ ਠੰਡੀ ਹੋ ਗਈ ਐਨ। ਠੰਡਾ ਰੱਖਿਆ ਵਾ ਦੀਦੀ।
ਧੂੰਆਂ ਨਿਕਲਣਾ ਹੈ। ਹੈ
ਠੰਡਾ ਪਾਣੀ।
ਉਹ ਉਦੋਂ ਕੱਢ ਲੈ ਬਰਫ। ਜੇ ਹੋਰ ਲਿਖਣੀ ਹੋਰ ਲੈ ਜਾ ਫਰਿੱਜ ਵਾਲੇ।
ਨਹੀਂ ਨਹੀਂ, ਪਾਣਾ ਹੀ ਕੋਈ ਕਾਸੀ ਚ ਪਾਵਾਂ।
ਇਹ ਤੇ ਤੂੰ ਚੱਕ ਲੈ ਤੂੰ ਦਾ।
ਪਾਵਾਂ। ਤੁਸੀਂ ਫੜਾਈ ਕਿੱਥੇ? ਨੀਚੇ ਤੇ ਰਹਿ ਗਈ।
ਥੋੜਾ ਥੋੜਾ ਲੈ, ਮੈਂ ਤਾਂ ਪਿਆਸਾਂ ਵਾਲੀ ਵੀ ਪਾ ਲਈ।
ਮੈਂ ਤਾਂ ਇੱਥੇ ਹੀ ਖੜਾ ਲਈ, ਇੱਥੇ ਹੀ ਖੜਾ ਲਈ ਨਿਆਣਿਆਂ ਨੂੰ।
ਕਿਆ ਕਰੇ, ਠੰਡਾ ਪਾਣੀ ਦੇ ਹੁਣ।
ਹੋਰ ਘੜੇ ਵਾਲਾ ਦਿਆ ਤਾ, ਕਹਿੰਦੀ ਠੰਡਾ ਦੇਣਾ।
ਔਰ ਦੇ ਦੋ ਮੰਮਾ ਪਾਣੀ। ਜੋ ਮਰਜ਼ੀ ਹੈ ਵੈਸੇ ਭੱਠੂ ਦੇ ਪਕੌੜੇ ਪਾਣੇ ਬਹੁਤ ਇਹ ਸਮਾਨ ਸਾਰਾ।
ਲੋ ਫੜੋ ਹਾਂਜੀ।
ਸਵਿੰਦਰ, ਸ਼ਿਮਲਾ ਮਿਰਚ ਦਾ ਪਕੌੜਾ ਖਾ ਕੇ ਦੇਖ ਲਓ ਨੂਨ ਮਿਰਚ।
ਨਹੀਂ, ਮੈਨੂੰ ਨਹੀਂ ਆਉਂਦਾ।
ਕੀਮਾ ਦਾ ਵੈਸੇ ਪਊਗਾ, ਪਿਆਜ਼ ਪਾ ਕੇ ਦੇਖੇਂਗੇ। ਬੰਦ ਕਰੀ ਉਹ। ਦੇਖੀ ਕਿ ਵਿੱਚ ਉਹ ਪਊ। ਦੀਦੀ। ਚੱਲ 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 ਚੱਲ। ਇੱਧਰ ਆ ਜਾ, ਇੱਧਰ ਆ ਜਾ, ਉਰੇ ਆ ਕੇ ਮਿਲੂਗੀ ਤੈਨੂੰ, ਇੱਧਰ ਆ ਜਾ। ਉਧਰ ਤੂੰ ਆ, ਇੱਧਰ ਆ ਜਾ। ਓਏ। ਕੌਣ ਆਇਆ? ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਨਾ? ਉਹ ਅੰਦਰ ਉਹ ਚੱਲ ਰਹੀ ਚਾਲ। ਹਾਏ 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 ਹਾਏ। ਕਹਿੰਦੇ ਉਧਰ ਮੈਂ ਆ ਗਈ, ਦਰਵਾਜ਼ਾ ਖੋਲ ਦੇ। ਖੇਤਾਂ ਵਾ ਹੈ, ਲੈ ਜਾ।
ਉਹ ਮੈਂ ਆ ਗਈ।
ਸਵਿੰਦਰ, ਉਹ ਬਣਾਈ ਉੱਥੇ ਜਾ ਕੇ ਕੈਮਰਾ ਵੀਡੀਓ ਨੇੜੇ ਕੀ ਯਾਰ, ਚੰਗੀ ਤਰ੍ਹਾਂ ਬਣਾ। ਕੌਣ ਆਇਆ? ਕਿੰਨਾ ਚੋਟ ਆ ਗਿਆ।
ਅੰਮਾ।
ਦੇਖ ਲੈ, ਤੇਰੇ ਆਣੇ ਦੀ ਖੁਸ਼ੀ ਮੈਂ ਪਕੌੜੇ ਬਣਾ ਰਹੇ ਪਨੀਰ ਲਾ ਕੇ ਖਾਣੇ। ਖਾ ਲੈ।
ਖਾ ਰਹੀ ਹੈ।
ਕਹਿੰਦੀ ਕਿਤਨਾ ਖਾ ਰਹੀ ਹੈ। ਸਵਿੰਦਰ, ਤੇਰੀ ਮੋਟੀ ਨਹੀਂ ਹੋ ਗਈ ਪਹਿਲਾਂ ਨਾਲ ਤੇ? ਅਰੇ ਫਰਕ ਪੈ ਗਿਆ ਨਾ।
ਫਿਰ ਪੂਰਾ ਮਹੀਨੇ ਦੇ ਥੋੜੇ ਹੀ ਦਿਨ ਘੱਟ ਲਾਏ ਆ, ਮਹੀਨਾ ਹੀ ਲਾ ਕੇ ਆਈ ਹੈ।
ਚਿੱਟੀ ਵੀ ਹੋ ਗਈ ਪਹਿਲਾਂ ਨਾਲ ਤੇ, ਲੰਬੀ ਵੀ ਹੋ ਗਈ ਪਹਿਲਾਂ ਨਾਲ ਤੇ।
ਬਸ ਪਾਣੀ ਦੇ ਅੰਦਰ ਕੀ ਲੱਗਣ ਵਾਲੀ ਹੈ।
ਹੈ।
ਕੰਨ ਵੀ ਦੇਖ ਲਓ।
ਕੰਨ ਵੀ ਬਣਾ ਦੇ।
ਉਹ ਮੈਂ ਪਾ ਵੀ ਰਹੀ ਆ। ਇਹ ਤਾਂ ਨਹੀਂ, ਉਹ ਵੀਡੀਓ ਵਿੱਚ ਦੇਖ, ਮੈਂ ਮੰਮਾ ਆ ਵੀ ਰਹੀ ਆ। ਦੇਖ ਕਿੰਨਾ ਖੁਸ਼ ਹੋਈ ਫਿਰਦੇ।
ਮੰਮੀ ਮੰਮੀ
ਕਦੇ ਹਮ ਨਹੀਂ ਗੰਦੇ ਹੈ।
ਠੀਕ ਹੈ ਮੰਮਾ, ਸਟ੍ਰੇਟ ਆ ਇੱਧਰ। ਆ ਮੀਂਹ ਪਿਆ ਨਾ, ਮੀਂਹ ਪਿਆ।
ਬਣ ਗਿਆ ਗੱਲ। ਚਲੋ ਲਿਬੜਦਾ ਜੀ
ਸਾਡੇ ਉੱਠਦੀ ਅੱਜ ਤਾਂ ਹੀ ਤੈਨੂੰ ਪਤਾ ਨਹੀਂ ਪਿਆ ਨਾ।
ਹਰੇ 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 ਪਾ
ਪਤਾ ਮੈਨੂੰ ਕਿਹਾ ਲਿਬੜੇ
ਇਹ ਬਣਾ ਕੇ ਮਾਰ ਦਿੰਦੀ ਅੱਜ ਕੱਲ੍ਹ ਖਾਂਦੇ, ਬਾਕੀ ਬਣਾ ਕੇ ਫਿਰ ਉਹ ਫੇਰ ਨਾ ਉਹਦੀ ਹੋ ਜਾਏ।
ਪੈ ਜਾਣਾ, ਫਰਕ ਹੋ ਜੇ ਹੋ ਜਾਣਾ।
ਹਾਂ।
ਉੱਥੇ ਤਾਂ ਕੱਲੀ ਹੋ ਰਹਿੰਦੀ ਸੀ, ਆਹ ਉੱਪਰ ਹੀ ਰਹਿੰਦੀ ਸੀ।
ਉਹ ਬੈਠਿਆ।
ਔਰ ਛੇਤੀ ਕਰੇ, ਉੱਥੇ ਬੈਠਾ। ਅੰਦਰ ਆ ਜਾ, ਛੇਤੀ ਆ ਜਾ। ਫਿਰ ਮੈਂ ਕੀ
ਉਦੋਂ ਦਾ ਬਰਾਤੀਆਂ ਪਿਆ ਤਾਂ ਲੜਨੇ ਨੂੰ।
ਤਾਂ ਹੀ ਤਾਂ ਕਹਿ ਰਹੀ।
ਮੈਨੂੰ ਰੋਜ਼ ਪੁੱਛੇ ਚਾਚੀ ਤਲਵੀਰ ਕਦ ਆਊਗੀ?
ਨਿਆਣੇ ਨੂੰ ਹਾਣ ਨੂੰ ਹਾਣ ਪਿਆਰਾ ਹੁੰਦਾ ਹੀ ਹੈ। ਉਹ ਆਲੂਆਂ ਕਿਆ ਕਰਨਾ, ਮੈਂ ਰੱਖ ਲੈਣਾ ਫਿਰ।
ਆਹ ਤਲਵੀਰ ਨੂੰ ਪਿਆ।
ਨਾ ਨਾ, ਉਹ ਜਿਹੜੇ ਪਏ ਐ, ਮੈਂ ਤੇਰੀ ਉਹ ਬੇਸਣ ਵਾਲੇ ਬਣਾ ਦਵਾਂ।
ਫਿਰ ਬਣਾ ਦੂੰਗਾ ਮੈਂ ਲੈ।
ਲੈ ਰਹਿਣ ਦੇ, ਮੈਂ ਹਲਾ ਇਹਨਾਂ ਨੂੰ। ਬਸ ਇਹ ਬਣਾ ਕੇ ਹਟ ਜਾਣਾ।
ਹੁਣ ਮੈਨੂੰ ਜਾਣਾ ਹੈ ਨਾ ਫਿਰ।
ਉਹਨਾਂ ਨੂੰ ਨੂਣ ਚੈੱਕ ਕਰ ਲਓ। ਲੋ ਜੀ, ਦਰਾਣੀ ਜਠਾਣੀ ਨੇ ਬਣਾਏ ਪਕੌੜੇ ਮੀਂਹ ਪੈਣ ਤੋਂ ਬਾਅਦ। ਗਰਮੀ ਚ ਆਪ ਮਰ ਗਿਆ, ਮੀਂਹ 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 ਪੈ ਕੇ ਲੱਭ ਗਿਆ ਵਿਚਾਰਾ। ਘੱਟ ਤਾਂ ਨਹੀਂ ਹੈਗਾ? ਜੇ ਘੱਟ ਹੈ ਹੋਰ ਗੇਰ ਦਵਾਂ। ਫੜੋ ਫੜੋ। ਵੀਡੀਓ ਚੱਲ ਰਹੀ ਹੈ, ਕੱਟਣੀ ਪੈਣੀ ਹੈ। ਠੀਕ ਹੈ, ਨੂਣ ਘੱਟ ਲੱਗ ਰਿਹਾ। ਮਿਰਚ ਠੀਕ ਹੈ।
ਹਾਂ।
ਲੈ। ਦੇਖਿਓ, ਕੱਢ ਲੈ ਬਸ, ਕੱਢ ਲੈ। ਪਰ ਇੱਕ ਥਾਲੀ ਹੋਰ ਰੱਖਣੀ ਪੈਣੀ ਹੈ ਮੈਨੂੰ। ਉਹ ਨੇੜੇ ਲਾ ਲਾਂਗੇ। ਬਥੇਰੇ ਬਣ ਜਾਣੇ ਪਕੌੜੇ ਤਾਂ। ਅੰਕਲ ਉਹਨਾਂ ਨੂੰ ਲਾ ਦੂੰਗੀ ਖਾਣ ਨੂੰ ਚਾਹ ਨਾਲ ਲਾਉਂਗੀ। ਜੇ ਪਾਪਾ ਜੀ ਆਏ ਤਾਂ ਤੁਸੀਂ ਭੇਜ ਦੂੰਗੀ। ਨਾਨੀ ਨਾਲ ਤੂੰ ਖਾ ਲਓ। ਲੋ ਜੀ, ਪਕੌੜੇ ਬਣ ਗਏ। ਬਸ ਹੁਣ ਆਪਾਂ ਇਹਨਾਂ ਨੂੰ ਚਾਹ ਨਾਲ ਖਾਵਾਂਗੇ। ਤੇ ਨਿਆਣੇ ਚਲੇ ਗਏ ਖੇਡਣ, ਰੌਲਾ ਪਾ ਲਿਆ ਨਿਆਣਿਆਂ ਨੇ ਜਦ ਕਹਿੰਦੇ ਅਸੀਂ ਤਾਂ ਖੇਡਣ ਚੱਲੇ ਆਂ। ਬਸ ਇਹ ਸਮਾਨ ਹੁਣ ਆਪਾਂ ਚੱਕ ਦਾਂਗੇ ਸਾਰਾ ਤੇ ਪੱਖਾ ਕਰ ਦਾਂਗੇ ਬੰਦ।